ਜੀ ਡਾਕਟਰ ਰਜਿੰਦਰ ਸ਼ਰਮਾ, ਜ਼ਿਲ੍ਹਾ ਜਨਰਲ ਸਕੱਤਰ, ਭਾਜਪਾ ਜਗਰਾਉਂ।
ਜੀ, ਉਹ ਮੇਰਾ ਸਵਾਲ ਹੈਗਾ ਜੀ, ਇਹ ਮਤਲਬ ਜੋ ਆਪਣੇ ravneet singh bittu ਹੈਗੇ ਆ, ਜੋ ਉਮੀਦਵਾਰ ਸੀ ਲੋਕ ਸਭਾ ਦੇ ਆਪਣੇ BJP ਦੇ, ਉਹਨਾਂ ਨੂੰ ਕੱਲ ਮੰਤਰੀ ਲਿਆ ਹੈਗਾ ਤੇ ਕਿਵੇਂ ਲੱਗਦਾ ਹੈਗਾ ਤੁਹਾਨੂੰ?
ਦੇਖੋ, ਤੁਹਾਡੇ ਮਾਧਿਅਮ ਨਾਲ ਪਹਿਲਾਂ ਤਾਂ ਮੈਂ ਸਾਰੇ ਦੇਸ਼ ਵਾਸੀਆਂ ਨੂੰ ਇਸ ਗੱਲ ਦੀ ਵਧਾਈ ਦਿੰਦਾ ਕਿ ਤੀਸਰੀ ਵਾਰ ਜਿਹੜੀ ਹੈਗੀ ਆ ਕੇਂਦਰ ਦੇ ਅੰਦਰ ਮੋਦੀ ਦੀ ਸਰਕਾਰ ਬਣੀ ਹੈ ਔਰ ਉਸੇ ਸਰਕਾਰ ਦੇ ਵਿੱਚ ਸਾਡੇ ਲੁਧਿਆਣਾ ਤੋਂ ਜੋ ਲੋਕ ਸਭਾ ਦੇ ਉਮੀਦਵਾਰ ਸੀ ਸਰਦਾਰ ravneet singh bittu ਜੀ, ਉਹ ਕੁਝ ਕੁ ਵੋਟਾਂ ਕਰਕੇ ਪਿੱਛੇ ਰਹਿ ਗਏ।
ਜੀ।
ਲੇਕਿਨ ਜਿਵੇਂ ਸਾਡੇ ਗ੍ਰਹਿ ਮੰਤਰੀ amit Shah ਜੀ ਲੁਧਿਆਣਾ ਰੈਲੀ ਦੇ ਵਿੱਚ ਆਏ ਸੀ, ਉਹ ਬੋਲ ਕੇ ਗਏ ਸੀ ਉਸ ਟਾਈਮ ਤੇ ਕਿ ਤੁਸੀਂ ਬਿੱਟੂ ਨੂੰ ਜਿਤਾ ਕੇ ਭੇਜੋ, ਮੈਂ ਇਹਨੂੰ ਬੜਾ ਆਦਮੀ ਬਣਾਉਂਗਾ।
ਜੀ।
ਤਾਂ ਉਹਨਾਂ ਨੇ ਆਪਦਾ ਬੋਲ ਪਕਾਇਆ। ਇੱਥੋਂ ਪਤਾ ਲੱਗਦਾ ਕਿ BJP ਦੇ ਲੀਡਰ ਸਾਹਿਬਾਨ ਜਿਹੜੇ ਹੈਗੇ ਆ, ਜੋ ਉਹਨਾਂ ਦੀ ਜ਼ੁਬਾਨ ਤੇ ਹੈ ਉਹੀ ਉਹ ਕੰਮ ਕਰਦੇ ਆ। ਬਿੱਟੂ ਜੀ ਚਾਹੇ ਕੁਝ ਵੋਟਾਂ ਕਰਕੇ ਰਹਿ ਗਏ, ਲੇਕਿਨ ਭਾਜਪਾ ਹਾਈ ਕਮਾਂਡ ਨੇ ਉਹਨਾਂ ਨੂੰ ਬਹੁਤ ਵੱਡਾ ਮਾਨ ਸਨਮਾਨ, ਖਾਸ ਕਰ ਮੈਂ ਕਹੂੰਗਾ ਲੁਧਿਆਣੇ ਨੂੰ, ਪੰਜਾਬ ਨੂੰ ਤਾਂ ਦਿੱਤਾ ਹੀ ਹੈ, ਖਾਸ ਕਰ ਲੁਧਿਆਣੇ ਨੂੰ ਬਹੁਤ ਮਾਨ ਸਨਮਾਨ ਦਿੱਤਾ ਕਿ ਬਿੱਟੂ ਜੀ ਨੂੰ ਕੇਂਦਰੀ ਰਾਜ ਮੰਤਰੀ ਲਿਆ। ਉੱਥੇ ਮੈਂ ਜਿੱਥੇ ਸਾਡੇ ravneet singh bittu ਜੀ ਨੂੰ ਔਰ ਸਾਰੇ ਦੇਸ਼ ਦੇ ਵਾਸੀਆਂ ਨੂੰ ਜਿੱਥੇ ਮੋਦੀ ਸਰਕਾਰ ਦੀ ਵਧਾਈ ਦਿੰਦਾ, ਉੱਥੇ ਹੀ ਸਾਡੀ ਹਾਈ ਕਮਾਂਡ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਸਰਦਾਰ ravneet singh bittu ਜੀ ਨੂੰ ਉਹਨਾਂ ਨੇ ਕੇਂਦਰ ਦੇ ਅੰਦਰ ਕੇਂਦਰੀ ਰਾਜ ਮੰਤਰੀ ਬਣਾ ਕੇ ਜਿੱਥੇ ਲੁਧਿਆਣੇ ਨੂੰ ਮਾਣ ਬਖਸ਼ਿਆ, ਉੱਥੇ ਪੰਜਾਬੀਆਂ ਦੇ ਨਾਲ ਖੜਨ ਦਾ ਵੀ ਇੱਕ ਸੁਨੇਹਾ ਦਿੱਤਾ। ਬਿੱਟੂ ਜੀ ਤੋਂ ਇਹ ਉਮੀਦ ਕਰਦੇ ਹਾਂ ਕਿ ਉਹ ਪੰਜਾਬ ਦੇ ਲੋਕਾਂ ਨਾਲ ਖੜਨਗੇ, ਪੰਜਾਬ ਦੇ ਲੋਕਾਂ ਨਾਲ ਜੋ ਉਹ ਇਲੈਕਸ਼ਨ ਲੜਨ ਤੋਂ ਪਹਿਲਾਂ ਵਾਅਦੇ ਕਰਕੇ ਗਏ ਆ, ਉਹ ਆਪਦੇ ਕੇਂਦਰ ਤੋਂ ਪੂਰੇ ਕਰਵਾਉਣਗੇ, ਉਹ ਕਿਸੇ ਵੀ ਤਰ੍ਹਾਂ ਦਾ ਮਸਲਾ ਹੋਵੇ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਾਰਿਆਂ ਨੂੰ ਪਹਿਲੋਂ ਬਹੁਤ ਬਹੁਤ ਵਧਾਈ ਜੋ ਐਨਡੀਏ ਨੇ ਲਗਾਤਾਰ ਤੀਸਰੀ ਵਾਰ ਆਪਣੀ ਸਰਕਾਰ ਬਣਾਈ ਹੈ ਔਰ ਸਾਡੇ ਤੇਜਸਵੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦਾ ਜੋ ਸ਼ਪਥ ਸਮਾਰੋਹ ਹੋਇਆ, ਉਹਨਾਂ ਦੇ ਨਾਲ ਮੰਤਰੀਆਂ ਦਾ ਸ਼ਪਥ ਸੁ- ਸਮਾਰੋਹ ਹੋਇਆ, ਉਸ ਲਈ ਸਾਰਿਆਂ ਨੂੰ ਲੱਖ ਲੱਖ ਵਧਾਈ, ਸ਼ੁਭ ਕਾਮਨਾਵਾਂ। ਔਰ ਇਸ ਵਾਰ ਜਿਹੜਾ ਮੋਦੀ ਸਾਹਿਬ ਦਾ ਵਿਜ਼ਨ ਹੈ ਔਰ ਜਿਵੇਂ ਉਹ ਕਹਿੰਦੇ ਸੀ ਵੀ ਜੋ ਅਸੀਂ ਕੰਮ ਕੀਤੇ ਆ ਉਹ ਤਾਂ ਸਿਰਫ ਟ੍ਰੇਲਰ ਸੀਗਾ ਤੇ ਜਿਹੜੇ ਕੰਮ ਹੁਣ ਹੋਣੇ ਆ ਉਹ ਦੇਸ਼ ਦੇ ਪ੍ਰਤੀ, ਜੋ ਚਾਹੇ ਸਾਡੀ ਇਕਨੋਮੀ ਨੂੰ ਅ, ਤੀਸਰੇ ਨੰਬਰ ਤੇ ਲਿਜਾਣਾ ਹੋਵੇ ਔਰ ਇੱਕ ਵਿਕਸਿਤ ਭਾਰਤ ਜੋ ਸੰਕਲਪ ਲੈ ਕੇ ਚੱਲੇ ਸੀ ਮੋਦੀ ਸਾਹਿਬ, ਉਹ ਮੇਰੀ ਸ਼ੁਭ ਕਾਮਨਾਵਾਂ ਹੈ ਕਿ ਸਿੰਘ ਬਿੱਟੂ ਜੋ ਕਿ ਹਲਕਾ ਲੁਧਿਆਣਾ ਤੋਂ ਭਾਜਪਾ ਦੇ ਉਮੀਦਵਾਰ ਸੀਗੇ ਔਰ ਉਹਨਾਂ ਨੂੰ ਕੱਲ ਜਿਹੜਾ ਅ, ਕੇਂਦਰੀ ਰਾਜ ਮੰਤਰੀ ਦਾ ਜਿਹੜਾ ਦਰਜਾ ਦਿੱਤਾ ਗਿਆ ਵਾ, ਉਹਦੇ ਲਈ ਮੈਂ ਦਿਲੋਂ ਧੰਨਵਾਦ ਕਰਨਾ ਚਾਹੁੰਦਾ ਸਾਡੇ ਆਦਰਨੀਏ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ, ਸਾਡੇ amit Shah ਜੀ, ਨੱਡਾ ਜੀ। ਉਹਨਾਂ ਨੇ ਸਾਡੇ ਲੁਧਿਆਣਾ ਜ਼ਿਲ੍ਹਾ, ਪੂਰੇ ਪੰਜਾਬ ਨੂੰ ਮਾਣ ਬਖਸ਼ਿਆ ਔਰ ਇੱਕ ਸੰਕੇਤ ਹੈ ਆਉਣ ਵਾਲੇ ਦੋ ਹਜ਼ਾਰ ਸਤਾਈ ਦੇ ਵਿੱਚ ਕਿ ਭਾਜਪਾ ਦਾ ਪੰਜਾਬ ਦੇ ਪ੍ਰਤੀ ਜੋ ਉਹਨਾਂ ਦਾ ਫੋਕਸ ਹੈ ਔਰ ਪੰਜਾਬ ਨੂੰ ਉਹ ਕਿੱਦਾਂ ਬੁਲੰਦੀਆਂ ਤੇ ਲਿਜਾਣਾ ਚਾਹੁੰਦੇ ਵਿਕਾਸ ਦੀ, ਔਰ ਜੋ ਪੰਜਾਬ ਦੇ ਵਿੱਚ ਕਮੀਆਂ ਪੇਸ਼ੀਆਂ ਨੂੰ ਦੂਰ ਕਰਨਾ ਚਾਹੁੰਦੇ ਆ, ਚਾਹੇ ਉਹ ਨਸ਼ੇ ਦਾ ਮੁੱਦਾ ਹੋਵੇ, ਬੇਰੁਜ਼ਗਾਰੀ ਦਾ ਹੋਵੇ, ਹੋਰ ਵੀ ਅਨੇਕਾਂ ਮੁੱਦੇ ਆ। ਪੰਜਾਬ ਦੇ ਬਾਰਡਰ ਸਟੇਟ ਆ, ਸੁਰੱਖਿਆ ਦਾ ਬਹੁਤ ਵੱਡਾ ਅਹਿਮ ਮੁੱਦਾ ਵਾ। ਔਰ ਮੈਂ ਇਸ ਗੱਲ ਲਈ ਜਿੱਥੇ ਰਵਨੀਤ ਬਿੱਟੂ ਜੀ ਨੂੰ ਵਧਾਈ ਵੀ ਦਿੰਦਾ ਔਰ ਪੂਰੀ ਹਾਈ ਕਮਾਨ ਦਾ ਧੰਨਵਾਦ ਵੀ ਕਰਦਾ। ਔਰ ਮੈਂ ਸਪੈਸ਼ਲ ਤੌਰ ਤੇ ਸਾਡੇ ਲੁਧਿਆਣਾ ਦੇ, ਕਿਉਂਕਿ ਮੇਰੇ ਕੋਲੇ ਜਿਹੜੀ ਜਗਰਾਉਂ ਸ਼ਹਿਰ ਦੀ ਜ਼ਿੰਮੇਵਾਰੀ ਹੈ ਔਰ ਲੁਧਿਆਣਾ ਦੇ ਵੋਟਰਾਂ ਦਾ ਧੰਨਵਾਦ ਤਾਂ ਹੈਗਾ, ਮੈਂ ਜਗਰਾਉਂ ਦੇ ਨਿਵਾਸੀਆਂ ਦਾ ਵੀ ਦਿਲੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਭਾਜਪਾ ਨੂੰ ਇੰਨਾ ਭਰਵਾਂ ਹੁੰਗਾਰਾ ਦਿੱਤਾ ਇਸ ਵਾਰ ਸ਼ਹਿਰ ਦੇ ਵਿੱਚ, ਔਰ ਜਿਨ੍ਹਾਂ ਜਿਨ੍ਹਾਂ ਨੇ ਵੀ ਭਾਜਪਾ ਨੂੰ ਵੋਟ ਪਾਈ ਆ, ਉਹਨਾਂ ਨੂੰ ਮੈਂ ਨਮਨ ਕਰਦਾ ਔਰ ਦਿਲੋਂ ਧੰਨਵਾਦ ਕਰਦਾ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਹਾਂਜੀ।
ਮੈਂ ਗੁਰਦਿਆਲ ਸਿੰਘ ਗਾਲਬ, ਜੋ ਹਲਕਾ ਲੁਧਿਆਣੇ ਤੋਂ ਸਾਡੇ ravneet singh bittu ਜੀ ਮਿਨਿਸਟਰ ਬਣੇ ਨੇ, ਸਾਨੂੰ ਉਹਨਾਂ ਦੀ ਬਹੁਤ ਖੁਸ਼ੀ ਆ।
ਹੂੰ।
ਜੋ ਸਾਡੇ ਦਿੱਲੀ ਦੇ ਵਿੱਚ ਸੈਂਟਰ ਦੇ ਵਿੱਚ ਸਰਕਾਰ ਐਨ ਡੀ ਏ ਦੀ ਬਣੀ ਆ ਤੇ ਮੋਦੀ ਸਾਹਿਬ ਸਾਡੇ ਪ੍ਰਧਾਨ ਮੰਤਰੀ ਤੀਜੀ ਵਾਰ ਬਣ ਚੁੱਕੇ ਨੇ। ਸਾਨੂੰ ਬਹੁਤ ਖੁਸ਼ੀ ਆ ਜੋ ਵੀ ਉਹਨਾਂ ਨੇ ਸਾਡਾ ਮਾਣ ਬਖਸ਼ਿਆ ਲੁਧਿਆਣੇ ਨੂੰ। ਸਾਡੇ ਵੀ ਲੁਧਿਆਣੇ ਦੇ ਵਿੱਚ ਲੀਡਰਸ਼ਿਪ ਦੀ ਬਹੁਤ ਕੱਲ੍ਹ ਤੋਂ ਬਹੁਤ ਜੋਸ਼ ਆ, ਵਰਕਰਾਂ 'ਚ ਬਹੁਤ ਜੋਸ਼ ਆ। ਅਸੀਂ ਸਤਾਈ ਦੀਆਂ ਵੋਟਾਂ ਦੇ ਵਿੱਚ ਆਉਣ ਵਾਲਾ ਫੇਸ ਬਿੱਟੂ ਮੁੱਖ ਮੰਤਰੀ ਦੇਖਣਾ ਚਾਹੁੰਦੇ ਆ ਜੀ। ਬਹੁਤ ਬਹੁਤ।